ਆਪਾਂ ਜਦੋਂ ਦੁੱਧ ਸੁਸਾਇਟੀ 'ਚ, ਕੋਆਪਰੇਟਿਵ ਸੁਸਾਇਟੀ ਨੂੰ ਪਾਉਣ ਜਾਂਦੇ ਹਾਂ, ਆਪਾਂ ਨੂੰ ਕੀਮਤ ਉਹਦੀ ਫੈਟ ਦੇ ਲਿਹਾਜ਼ ਦੇ ਨਾਲ ਮਿਲਦੀ ਹੈ, ਹੈ ਨਾ? ਉਹਦੇ ਲਈ ਆਪਾਂ ਬੜੇ ਕਿਊਰੀਅਸ ਹੁੰਦੇ ਹਾਂ ਕਿ ਫੈਟ ਜਿਹੜੀ ਆ ਉਹ ਵੱਧ ਆਉਣੀ ਚਾਹੀਦੀ ਹੈ। ਉਹ ਫੈਟ ਵਧਾਉਣ ਦੇ ਲਈ ਅਸੀਂ ਫੀਡ ਵੱਲ, ਵੜੇਵਿਆਂ ਵੱਲ, ਇਹਨਾਂ ਚੀਜ਼ਾਂ ਵੱਲ ਸਾਡਾ ਬੜਾ ਰੁਝਾਨ ਹੁੰਦਾ ਕਿ ਇਹ ਵਧਾ ਲਈਏ। ਪਰ ਇੱਕ ਤੁਹਾਡੇ ਗੱਲ ਧਿਆਨ ਲਿਆਉਣ ਵਾਲੀ ਹੈ ਕਿ ਜੇ ਖੁਰਾਕ ਦੇ ਵਿੱਚ ਚਾਰੇ ਦੀ ਰੇਸ਼ੋ ਘੱਟ ਹੈ ਫੀਡ ਦੇ ਨਾਲੋਂ, ਤਾਂ ਜੋ ਮਰਜ਼ੀ ਖਿਲਾ ਲਓ ਪਸ਼ੂ ਨੂੰ, ਪਸ਼ੂ ਦੇ ਦੁੱਧ ਦੀ ਫੈਟ ਪੂਰੀ ਨਹੀਂ ਆ ਸਕਦੀ। ਕਿਉਂਕਿ ਥੋੜ੍ਹੀ ਜਿਹੀ ਡੂੰਘੀ ਗੱਲ ਹੈ, ਜਿਹੜਾ ਫੈਟ ਬਣਾਉਣ ਦੇ ਲਈ ਤੱਤ ਚਾਹੀਦਾ, ਐਸੀਟੇਟ ਤੱਤ ਚਾਹੀਦਾ, ਉਹ ਚਾਰਿਆਂ ਤੋਂ ਆਉਣਾ, ਨਾ ਕਿ ਫੀਡ ਤੋਂ। ਠੀਕ ਹੈ, ਇਹ ਨਹੀਂ ਮੈਂ ਕਹਿੰਦੀ ਕਿ ਫੀਡ ਲਾਭਦਾਇਕ ਨਹੀਂ ਹੈ। ਸਵਾਲ ਹੈ ਕਿ ਦੋਹਾਂ ਦਾ ਅਨੁਪਾਤ ਜਿਹੜਾ ਹੈ, ਚਾਰੇ ਦਾ ਅਨੁਪਾਤ ਰਾਸ਼ਨ ਦੇ ਵਿੱਚ ਹਮੇਸ਼ਾ ਹੀ ਫੀਡ ਦੇ ਨਾਲੋਂ ਵੱਧ ਚਾਹੀਦਾ। ਜੇ ਹਾਈ ਪ੍ਰੋਡਿਊਸਰ ਪਸ਼ੂ ਹੈ ਤਾਂ ਅਸੀਂ 60-40 ਦਾ ਅਨੁਪਾਤ ਸੋਚ ਸਕਦੇ ਹਾਂ, ਪਰ ਕਦੇ ਵੀ 50-50 ਨਹੀਂ। ਜੇ ਘੱਟ ਪ੍ਰੋਡਿਊਸਿੰਗ ਐਨੀਮਲ ਹੈ ਤਾਂ 70-30 ਦਾ ਅਨੁਪਾਤ ਚਾਹੀਦਾ, ਚਾਰਾ ਹਮੇਸ਼ਾ ਖੁਰਾਕ ਦੇ ਵਿੱਚ ਵੱਧ ਚਾਹੀਦਾ। ਦੂਸਰੀ ਚੀਜ਼, ਚਾਰਿਆਂ ਦਾ ਤੁਹਾਨੂੰ ਪਤਾ ਹੀ ਹੈ, ਫਲੀਦਾਰ ਨੇ, ਗੈਰ ਫਲੀਦਾਰ ਨੇ, ਹੈ ਨਾ? ਸਰਦੀਆਂ ਦੇ ਵਿੱਚ ਦੁੱਧ ਉਤਪਾਦਨ ਵੱਧਦਾ ਹੈ ਕਿਉਂਕਿ ਸਾਡੇ ਕੋਲ ਬਰਸੀਮ ਹੈ, ਲਗਭਗ 14% ਪ੍ਰੋਟੀਨ ਦਿੰਦਾ। ਹੁਣ ਗੌਰ ਕਰਨ ਵਾਲੀ ਗੱਲ ਹੈ ਕਿ ਸਰਦੀਆਂ ਦੇ ਵਿੱਚ ਫਲੀਦਾਰ ਚਾਰਾ ਹੈ, ਉਹਦੇ ਵਿੱਚ ਪ੍ਰੋਟੀਨ ਜ਼ਿਆਦਾ ਹੈ, ਪਰ ਕਾਰਬੋਹਾਈਡਰੇਟ ਦਾ ਕੀ, ਨਿਸ਼ਾਸਤਾ ਕਿੱਥੋਂ ਆਉਣਾ? ਸੋ ਥੋੜ੍ਹਾ ਜਿਹਾ ਸੋਚ ਕੇ ਮੈਨੂੰ ਦੱਸੋ, ਤੁਹਾਡੇ ਚੋਂ ਕਿੰਨੇ ਕਿਸਾਨ ਐਸੇ ਨੇ ਜਿਹੜੇ ਕਿ ਚਾਰਿਆਂ ਦੀ ਮਿਸ਼ਰਿਤ ਖੇਤੀ ਕਰਦੇ ਨੇ? ਜਿਸ ਤਰ੍ਹਾਂ ਯੂਨੀਵਰਸਿਟੀ ਤਜਵੀਜ਼ ਕਰਦੀ ਹੈ ਕਿ ਬਰਸੀਮ ਦੇ ਵਿੱਚ ਤੁਸੀਂ ਰਾਈ ਘਾਹ ਜ਼ਰੂਰ ਮਿਕਸ ਕਰਕੇ ਬੀਜੋ, ਉਹਦੇ ਨਾਲ ਕੀ ਹੋਊਗਾ? ਚਾਰਾ ਸੰਤੁਲਿਤ ਹੋ ਜੂ। ਕਿਵੇਂ? ਬਰਸੀਮ ਤੋਂ ਪ੍ਰੋਟੀਨ ਮਿਲ ਜਾਣੀ, ਰਾਈ ਘਾਹ ਤੋਂ ਨਿਸ਼ਾਸਤਾ ਮਿਲ ਜਾਣਾ, ਪਸ਼ੂ ਨੂੰ ਸੰਤੁਲਿਤ ਆਹਾਰ ਮਿਲ ਜਾਂਦਾ।